ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਸਰਕਾਰ ਨੇ ਲੈਂਡ ਪੁਲਿੰਗ ਪਾਲਿਸੀ ਨੂੰ ਲਾਗੂ ਕਰਨ ਦਾ ਐਲਾਨ ਕੀਤਾ, ਜਿਸ ਦਾ ਕੰਮ ਵਿਕਾਸ ਕਾਰਜਾਂ ਨੂੰ ਤੇਜ਼ੀ ਨਾਲ ਅੱਗੇ ਵਧਾਉਣਾ ਹੈ। ਪਰ ਕਈ ਲੋਕਾਂ ਦੇ ਮਨ ਵਿੱਚ ਸਵਾਲ ਵੀ ਹਨ। ਆਓ ਜਾਣਦੇ ਹਾਂ ਇਹ ਵਿਸਥਾਰਪੂਰਵਕ ਰਿਪੋਰਟ।
ਲੈਂਡ ਪੁਲਿੰਗ ਪਾਲਿਸੀ ਇੱਕ ਐਸੀ ਯੋਜਨਾ ਹੈ ਜਿਸ ਅਧੀਨ ਕਿਸਾਨ ਜਾਂ ਜ਼ਮੀਨ ਮਾਲਕ ਆਪਣੀ ਖੇਤੀਬਾੜੀ ਜਾਂ ਖਾਲੀ ਪਈ ਜ਼ਮੀਨ ਸਰਕਾਰ ਨੂੰ ਵਿਕਾਸ ਲਈ ਦਿੰਦੇ ਹਨ। ਇਹ ਜ਼ਮੀਨ ਇਕੱਠੀ ਕਰਕੇ ਯੋਜਨਾਬੱਧ ਤਰੀਕੇ ਨਾਲ ਵਿਕਸਿਤ ਕੀਤੀ ਜਾਂਦੀ ਹੈ, ਜਿਸ ਵਿੱਚ ਰਿਹਾਇਸ਼ੀ ਇਲਾਕੇ, ਵਪਾਰਕ ਕੰਪਲੈਕਸ, ਪਾਰਕ, ਸਕੂਲ ਆਦਿ ਬਣਾਏ ਜਾਂਦੇ ਹਨ। ਫਿਰ ਵਿਕਾਸ ਤੋਂ ਬਾਅਦ ਮਾਲਕਾਂ ਨੂੰ ਉਸੇ ਜ਼ਮੀਨ ਦਾ 40 ਤੋਂ 50% ਹਿੱਸਾ ਮੁੜ ਵਾਪਸ ਦਿੱਤਾ ਜਾਂਦਾ ਹੈ, ਜੋ ਕਿ ਹੁਣ ਬਹੁਤ ਉੱਚੀ ਕੀਮਤ ਵਾਲੀ ਹੋ ਚੁੱਕੀ ਹੈ। ਪੰਜਾਬ ਵਿੱਚ ਇਸ ਮਾਡਲ ਦੀ ਸ਼ੁਰੂਆਤ ਮੁੱਖ ਤੌਰ ਤੇ ਐਸਏਐਸ ਨਗਰ ਵਿੱਚ ਹੋਣ ਜਾ ਰਹੀ ਹੈ। ਅਰਬਨ ਪਲੈਨਿੰਗ ਵਿਭਾਗ ਦੇ ਮਤਲਬ ਇਹ ਹੈ ਕਿ ਇਸ ਰਾਹੀਂ ਬਿਨਾਂ ਕਿਸੇ ਜ਼ਮੀਨ ਦੀ ਜ਼ਬਰਦਸਤੀ ਖਰੀਦੇ ਹੋਏ ਵਿਕਾਸਸ਼ੀਲ ਮਾਡਲ ਖੜ੍ਹਾ ਕੀਤਾ ਜਾਵੇ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਇਹ ਮਾਡਲ ਕਿਸਾਨਾਂ ਲਈ ਲਾਭਕਾਰੀ ਹੋਵੇਗਾ। ਇਹ ਸਿਰਫ ਜ਼ਮੀਨ ਹੀ ਨਹੀਂ ਦੇਣਗੇ, ਉਹ ਸ਼ਹਿਰੀ ਵਿਕਾਸ ਦੀ ਭਾਗੀਦਾਰੀ ਵੀ ਬਣਨਗੇ। ਹਾਲਾਂਕਿ ਕੁਝ ਕਿਸਾਨ ਜਥੇਬੰਦੀਆਂ ਅਤੇ ਸਥਾਨਕ ਲੋਕਾਂ ਨੇ ਇਸ ਮਾਡਲ ਤੇ ਸਵਾਲ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਪਾਲਿਸੀ ਰਾਹੀਂ ਜ਼ਮੀਨ ਦੀ ਅਸਲ ਕੀਮਤ ਜਾਂ ਕਿਸਾਨੀ ਪਹਿਚਾਣ ਘੱਟ ਹੋ ਸਕਦੀ ਹੈ। ਕਿਸਾਨਾਂ ਨੂੰ ਚਿੰਤਾ ਹੈ ਕਿ ਉਹ ਆਪਣੀ ਪੌੜੀ-ਪੌੜੀ ਜ਼ਮੀਨ ਦੇਣ ਤੋਂ ਬਾਅਦ ਨਵਾਂ ਹਿੱਸਾ ਕਿਸੇ ਵੀ ਲੋਕੇਸ਼ਨ ਤੇ ਮਿਲ ਸਕਦਾ ਹੈ, ਜੋ ਉਹਨਾਂ ਦੀ ਲਾਗਤ ਜਾਂ ਉਪਜ ਵਿੱਚ ਘਾਟ ਪਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਹੈ ਕਿ ਇਹ ਪਾਲਿਸੀ ਕਿਸੇ ਉੱਤੇ ਥੋਪੀ ਨਹੀਂ ਜਾਵੇਗੀ। ਇਹ ਪੂਰੀ ਤਰ੍ਹਾਂ ਵਲੰਟੀਅਰ ਹੋਵੇਗੀ ਅਤੇ ਕਿਸਾਨਾਂ ਨੂੰ ਸਭ ਕੁਝ ਲਿਖਤੀ ਤੌਰ ਤੇ ਸਮਝਾ ਕੇ ਉਹਨਾਂ ਦੀ ਸਹਿਮਤੀ ਨਾਲ ਹੀ ਅੱਗੇ ਵਧਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Punjab ਸਰਕਾਰ ਨੇ ਲੈਂਡ ਪੁਲਿੰਗ ਪਾਲਿਸੀ ਨੂੰ ਲਾਗੂ ਕਰਨ ਦਾ ਐਲਾਨ ਕੀਤਾ, ਜਿਸ ਦਾ ਕੰਮ ਵਿਕਾਸ ਕਾਰਜਾਂ ਨੂੰ ਤੇਜ਼ੀ ਨਾਲ ਅੱਗੇ ਵਧਾਉਣਾ ਹੈ। ਪਰ ਕਈ ਲੋਕਾਂ ਦੇ ਮਨ ਵਿੱਚ ਸਵਾਲ ਵੀ ਹਨ। ਆਓ ਜਾਣਦੇ ਹਾਂ ਇਹ ਵਿਸਥਾਰਪੂਰਵਕ ਰਿਪੋਰਟ।
ਲੈਂਡ ਪੁਲਿੰਗ ਪਾਲਿਸੀ ਇੱਕ ਐਸੀ ਯੋਜਨਾ ਹੈ ਜਿਸ ਅਧੀਨ ਕਿਸਾਨ ਜਾਂ ਜ਼ਮੀਨ ਮਾਲਕ ਆਪਣੀ ਖੇਤੀਬਾੜੀ ਜਾਂ ਖਾਲੀ ਪਈ ਜ਼ਮੀਨ ਸਰਕਾਰ ਨੂੰ ਵਿਕਾਸ ਲਈ ਦਿੰਦੇ ਹਨ। ਇਹ ਜ਼ਮੀਨ ਇਕੱਠੀ ਕਰਕੇ ਯੋਜਨਾਬੱਧ ਤਰੀਕੇ ਨਾਲ ਵਿਕਸਿਤ ਕੀਤੀ ਜਾਂਦੀ ਹੈ, ਜਿਸ ਵਿੱਚ ਰਿਹਾਇਸ਼ੀ ਇਲਾਕੇ, ਵਪਾਰਕ ਕੰਪਲੈਕਸ, ਪਾਰਕ, ਸਕੂਲ ਆਦਿ ਬਣਾਏ ਜਾਂਦੇ ਹਨ। ਫਿਰ ਵਿਕਾਸ ਤੋਂ ਬਾਅਦ ਮਾਲਕਾਂ ਨੂੰ ਉਸੇ ਜ਼ਮੀਨ ਦਾ 40 ਤੋਂ 50% ਹਿੱਸਾ ਮੁੜ ਵਾਪਸ ਦਿੱਤਾ ਜਾਂਦਾ ਹੈ, ਜੋ ਕਿ ਹੁਣ ਬਹੁਤ ਉੱਚੀ ਕੀਮਤ ਵਾਲੀ ਹੋ ਚੁੱਕੀ ਹੈ। ਪੰਜਾਬ ਵਿੱਚ ਇਸ ਮਾਡਲ ਦੀ ਸ਼ੁਰੂਆਤ ਮੁੱਖ ਤੌਰ ਤੇ ਐਸਏਐਸ ਨਗਰ ਵਿੱਚ ਹੋਣ ਜਾ ਰਹੀ ਹੈ। ਅਰਬਨ ਪਲੈਨਿੰਗ ਵਿਭਾਗ ਦੇ ਮਤਲਬ ਇਹ ਹੈ ਕਿ ਇਸ ਰਾਹੀਂ ਬਿਨਾਂ ਕਿਸੇ ਜ਼ਮੀਨ ਦੀ ਜ਼ਬਰਦਸਤੀ ਖਰੀਦੇ ਹੋਏ ਵਿਕਾਸਸ਼ੀਲ ਮਾਡਲ ਖੜ੍ਹਾ ਕੀਤਾ ਜਾਵੇ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਇਹ ਮਾਡਲ ਕਿਸਾਨਾਂ ਲਈ ਲਾਭਕਾਰੀ ਹੋਵੇਗਾ। ਇਹ ਸਿਰਫ ਜ਼ਮੀਨ ਹੀ ਨਹੀਂ ਦੇਣਗੇ, ਉਹ ਸ਼ਹਿਰੀ ਵਿਕਾਸ ਦੀ ਭਾਗੀਦਾਰੀ ਵੀ ਬਣਨਗੇ। ਹਾਲਾਂਕਿ ਕੁਝ ਕਿਸਾਨ ਜਥੇਬੰਦੀਆਂ ਅਤੇ ਸਥਾਨਕ ਲੋਕਾਂ ਨੇ ਇਸ ਮਾਡਲ ਤੇ ਸਵਾਲ ਚੁੱਕੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਪਾਲਿਸੀ ਰਾਹੀਂ ਜ਼ਮੀਨ ਦੀ ਅਸਲ ਕੀਮਤ ਜਾਂ ਕਿਸਾਨੀ ਪਹਿਚਾਣ ਘੱਟ ਹੋ ਸਕਦੀ ਹੈ। ਕਿਸਾਨਾਂ ਨੂੰ ਚਿੰਤਾ ਹੈ ਕਿ ਉਹ ਆਪਣੀ ਪੌੜੀ-ਪੌੜੀ ਜ਼ਮੀਨ ਦੇਣ ਤੋਂ ਬਾਅਦ ਨਵਾਂ ਹਿੱਸਾ ਕਿਸੇ ਵੀ ਲੋਕੇਸ਼ਨ ਤੇ ਮਿਲ ਸਕਦਾ ਹੈ, ਜੋ ਉਹਨਾਂ ਦੀ ਲਾਗਤ ਜਾਂ ਉਪਜ ਵਿੱਚ ਘਾਟ ਪਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਹੈ ਕਿ ਇਹ ਪਾਲਿਸੀ ਕਿਸੇ ਉੱਤੇ ਥੋਪੀ ਨਹੀਂ ਜਾਵੇਗੀ। ਇਹ ਪੂਰੀ ਤਰ੍ਹਾਂ ਵਲੰਟੀਅਰ ਹੋਵੇਗੀ ਅਤੇ ਕਿਸਾਨਾਂ ਨੂੰ ਸਭ ਕੁਝ ਲਿਖਤੀ ਤੌਰ ਤੇ ਸਮਝਾ ਕੇ ਉਹਨਾਂ ਦੀ ਸਹਿਮਤੀ ਨਾਲ ਹੀ ਅੱਗੇ ਵਧਾਇਆ ਜਾਵੇਗਾ।